ਪ੍ਰਦੂਸ਼ਣ ਤਾਂ ਹੋਣਾ ਹੀ ਹੋਇਆ ਡਾਕਟਰ ਸਾਹਿਬ। ਇਹ ਲੋਕ ਝੋਨੇ ਦੀ ਪਰਾਲੀ ਨੂੰ ਹਰ ਸਾਲ ਅੱਗ ਲਾਉਂਦੇ ਆ। ਅੱਗ ਲਾਉਂਦੇ ਇਹ ਪਿੰਡਾਂ 'ਚ ਤੇ ਖਮਿਆਜਾ ਸਾਨੂੰ ਸ਼ਹਿਰਾਂ ਵਾਲਿਆਂ ਨੂੰ ਭੁਗਤਣਾ ਪੈਂਦਾ ਹੈ, ਸਾਡੇ ਬੱਚਿਆਂ ਨੂੰ ਭੁਗਤਣਾ ਪੈਂਦਾ ਹੈ। ਹੁਣ ਆ ਬੱਚੇ ਨੂੰ ਹੀ ਵੇਖ ਲਓ, ਇੱਕ ਹਫ਼ਤਾ ਹੋ ਗਿਆ ਦਵਾਈ ਦਵਾਉਣ ਨੂੰ, ਹਜੇ ਤੱਕ ਇਹਨੂੰ ਚੱਜ ਨਾਲ ਸਾਹ ਨਹੀਂ ਆਇਆ।
ਸਾਡੀ ਪਰਾਲੀ ਬਹੁਤ ਯਾਦ ਆ ਬਾਊ, ਆਪਦੇ ਦੁਸਹਿਰੇ ਦੀਵਾਲੀ ਤੇ ਪਾਏ ਗੰਦ ਤੁਹਾਨੂੰ ਯਾਦ ਨਹੀਂ।
ਓਏ ਸਾਡਾ ਦੀਵਾਲੀ ਤੇ ਦੁਸਹਿਰਾ ਇੱਕ ਦਿਨ ਹੁੰਦਾ ਹੈ ਤੇ ਤੁਹਾਡੀ ਝੋਨੇ ਦੀ ਪਰਾਲੀ ਨੂੰ ਲਾਈ ਅੱਗ ਮਹੀਨਾ ਭਰ ਸੂਲੀ ਚਾੜ੍ਹੀ ਰੱਖਦੀ ਹੈ। ਨਾਲੇ ਮਾਫ ਕਰਨਾ ਸਰਦਾਰ ਜੀ, ਦੀਵਾਲੀ ਦੁਸਹਿਰਾ ਸਾਡਾ ਕੱਲਿਆਂ ਦਾ ਨਹੀਂ, ਤੁਹਾਡਾ ਵੀ ਤਿਉਹਾਰ ਹੈ।
ਸਾਡੀ ਕੋਈ ਦੀਵਾਲੀ ਦਵੂਲੀ ਨਹੀਂ ਹੁੰਦੀ, ਇਹ ਸਭ ਤੁਹਾਡੇ ਬਾਊ ਲੋਕਾਂ ਦੇ ਤਿਉਹਾਰ ਆ, ਸਾਡਾ ਤਾਂ ਗੁਰਪੁਰਬ ਹੁੰਦਾ।
ਮੈਂ ਵੀ ਗੁਰਪੁਰਬ ਦੇ ਵਿੱਚ ਸ਼ਰਧਾ ਰੱਖਦਾ, ਅਸੀਂ ਵੀ ਗੁਰਦੁਆਰਾ ਸਾਹਿਬ ਜਾਂਦੇ ਹਾਂ। ਨਾਲੇ ਜਿਹੜੇ ਗੁਰੂ ਸਾਹਿਬ ਨੇ ਸੰਦੇਸ਼ ਦਿੱਤਾ ਪਵਨ ਗੁਰੂ ਪਾਣੀ ਪਿਤਾ, ਉਹਨਾਂ ਦੇ ਹੀ ਗੁਰਪੁਰਬ ਤੇ ਤੁਸੀਂ ਪਟਾਕੇ ਚਲਾ ਕੇ ਚੰਗਾ ਉਹਨਾਂ ਦੇ ਸੋਚ ਤੇ ਚੱਲਣ ਦਾ ਪਹਿਰਾ ਦਿੰਦੇ ਆ।
ਜ਼ਬਾਨ ਸੰਭਾਲ ਕੇ ਗੱਲ ਕਰ ਬਾਊ, ਸਾਡੇ ਗੁਰੂਆਂ ਤੱਕ ਨਹੀਂ ਅੱਪੜਨਾ। ਚੁੱਪ ਕਰਕੇ ਸ਼ੋਰ ਦੀ ਦਵਾਈ ਲੈ ਤੇ ਰਾਮ ਰਾਮ ਕਰਦਾ ਡੰਡੀ ਪੈ ਇੱਥੋਂ।
ਮੈਂ ਗੁਰੂਆਂ ਤੱਕ ਨਹੀਂ ਅੱਪੜਿਆ, ਹਿੰਦੂ ਸਿੱਖ ਦੀ ਗੱਲ ਪਹਿਲਾਂ ਤੁਸੀਂ ਸ਼ੁਰੂ ਕੀਤੀ ਹੈ। ਨਾਲੇ ਡਾਕਟਰ ਸਾਹਿਬ ਤੁਸੀਂ ਦੱਸੋ ਵੀ ਜ਼ਿਆਦਾ ਪ੍ਰਦੂਸ਼ਣ ਕਰਨ 'ਚ ਕਿਹਦਾ ਹੱਥ ਹੈ? ਨਾਲੇ ਤੁਸੀਂ ਵੀ ਤਾਂ ਸ਼ਹਿਰ 'ਚ ਹੀ ਰਹਿੰਦੇ ਆ, ਤੁਹਾਡਾ ਤੇ ਤੁਹਾਡੇ ਬੱਚਿਆਂ ਦਾ ਵੀ ਦਮ ਤਾਂ ਘੁੱਟਦਾ ਹੀ ਹੋਊਗਾ ਨਾ।
ਸ਼ਰਮਾ ਜੀ, ਪ੍ਰਦੂਸ਼ਣ ਤਾਂ ਪ੍ਰਦੂਸ਼ਣ ਹੀ ਹੁੰਦਾ ਹੈ, ਇਹ ਜ਼ਿਆਦਾ ਜਾਂ ਘੱਟ ਨਹੀਂ ਹੁੰਦਾ। ਤੁਸੀਂ ਆਪਣੇ ਬੱਚਿਆਂ ਵੱਲ ਦੇਖ ਕੇ ਇਹ ਦੱਸ ਸਕਦੇ ਹੋ ਕਿ ਸਿੰਘ ਸਾਹਿਬ ਦਾ ਬੱਚਾ ਤੁਹਾਡੀ ਦੀਵਾਲੀ ਜਾਂ ਦੁਸ਼ਹਿਰੇ ਦੇ ਪ੍ਰਦੂਸ਼ਣ ਕਰਕੇ ਬਿਮਾਰ ਹੋਇਆ ਜਾਂ ਫਿਰ ਤੁਹਾਡਾ ਬੱਚਾ ਇਹਨਾਂ ਦੀ ਪਰਾਲੀ ਦੀ ਅੱਗ ਦੇ ਨਾਲ? ਮਾਫ ਕਰਨਾ, ਤੁਸੀਂ ਤਾਂ ਪ੍ਰਦੂਸ਼ਣ ਨੂੰ ਧਰਮਾਂ 'ਚ ਵੰਡ ਕੇ ਹਿੰਦੂ ਪ੍ਰਦੂਸ਼ਣ, ਸਿੱਖ ਪ੍ਰਦੂਸ਼ਣ ਬਣਾ ਦਿੱਤਾ ਹੈ। ਸਰਦਾਰ ਜੀ, ਪ੍ਰਦੂਸ਼ਣ ਦੀ ਕੋਈ ਜ਼ਾਤ ਜਾਂ ਧਰਮ ਨਹੀਂ ਹੁੰਦਾ ਤੇ ਨਾ ਹੀ ਇਹ ਬਿਮਾਰ ਕਰਨ ਲੱਗਿਆਂ ਜ਼ਾਤ ਪਾਤ ਵੇਖਦਾ ਹੈ। ਆਖਰ ਕਿੰਨਾ ਚਿਰ ਅਸੀਂ ਇਹ ਇਲਜ਼ਾਮ ਇੱਕ ਦੂਸਰੇ ਤੇ ਸੁੱਟ ਕੇ ਆਪਣੇ ਆਪ ਨੂੰ ਬਚਾਉਂਦੇ ਰਵਾਂਗੇ? ਸ਼ਰਮਾ ਜੀ, ਇਹ ਵਾਤਾਵਰਣ ਪਲੀਤ ਇਹਨਾਂ ਦੀ ਪਰਾਲੀ ਕਰਕੇ ਹੋਇਆ ਹੈ ਜਾਂ ਫਿਰ ਤੁਹਾਡੀ ਦੀਵਾਲੀ ਕਰਕੇ? ਪਰ ਜ਼ਰਾ ਸੋਚੋ ਕਿ ਇਹਨੇ ਬਿਮਾਰ ਕੀਤਾ ਕਿਹਨੂੰ? ਸਾਨੂੰ ਤੇ ਸਾਡੇ ਬੱਚਿਆਂ ਨੂੰ। ਉਹ ਬੱਚੇ ਜਿਹੜੇ ਸਾਨੂੰ ਸਾਡੀ ਜਾਨ ਤੋਂ ਵੱਧ ਕੇ ਪਿਆਰੇ ਨੇ। ਨਾਲੇ ਲੜਾਈ ਇਹ ਨਹੀਂ ਹੈ ਕਿ ਪਿੰਡਾਂ ਵਾਲਿਆਂ ਨੇ ਜ਼ਿਆਦਾ ਪ੍ਰਦੂਸ਼ਣ ਕੀਤਾ ਜਾਂ ਸ਼ਹਿਰਾਂ ਵਾਲਿਆਂ ਨੇ। ਲੜਾਈ ਤਾਂ ਪ੍ਰਦੂਸ਼ਣ ਨੂੰ ਖਤਮ ਕਰਨ ਦੀ ਹੋਣੀ ਚਾਹੀਦੀ ਹੈ, ਸਾਡੀ ਆਉਣ ਵਾਲੀ ਪੀੜ੍ਹੀ ਨੂੰ ਬਚਾਉਣ ਦੀ ਹੋਣੀ ਚਾਹੀਦੀ ਹੈ, ਰਲ ਮਿਲ ਕੇ ਸਿਆਣੇ ਬਣ ਕੇ ਪ੍ਰਦੂਸ਼ਣ ਨੂੰ ਖਤਮ ਕਰਨ ਦੀ ਹੋਣੀ ਚਾਹੀਦੀ ਹੈ, ਤਾਂ ਜੋ ਅਸੀਂ ਸਾਰੇ ਤੰਦਰੁਸਤ ਰਹੀਏ ਤੇ ਸਾਡੇ ਵਰਗੇ ਡਾਕਟਰ ਤੇ ਦਵਾਈਆਂ ਦੀ ਘੱਟ ਤੋਂ ਘੱਟ ਲੋੜ ਪਵੇ।
ਵੇਖਿਓ ਡਾਕਟਰ ਸਾਹਿਬ, ਸਾਨੂੰ ਮੱਤਾਂ ਦਿੰਦੇ ਦਿੰਦੇ ਕਿਤੇ ਆਪਦੇ ਕੰਮ ਕਾਰ ਦਾ ਕੁੰਡਾ ਨਾ ਕਰਾ ਲਿਓ ਹੈ।
<laughs>